ਭਾਈ ਸੱਤੇ ਤੇ ਬਲਵੰਡ ਦੇ ਇਸ ਪਾਵਨ ਸ਼ਬਦ ਨੂੰ ਐਵੇਂ ਨਾ ਜਾਣਿਓ ਕਿ ਜਿਨੀ ਤੂੰ ਸੇਵਿਆ ਭਾਉ ਕਰ ਸੇ ਤੁਧ ਪਾਰ ਉਤਾਰਿਆ। ਧੰਨ ਗੁਰੂ ਰਾਮਦਾਸ, ਜਿਨ੍ਹਾਂ ਨੇ ਤੈਨੂੰ ਪ੍ਰੇਮ ਦੇ ਨਾਲ ਧਿਆਇਆ ਹੈ, ਉਹਨਾਂ ਦਾ ਲੋਕ ਤੇ ਪਰਲੋਕ ਤੂੰ ਸਵਾਰ ਦਿੱਤਾ ਹੈ। ਉਹਨਾਂ ਤੇ ਐਸੀ ਕਿਰਪਾ ਕੀਤੀ, ਉਹਨਾਂ ਤੇ ਐਸੀ ਰਹਿਮਤ ਕੀਤੀ। ਜਦੋਂ ਧੰਨ ਗੁਰੂ ਰਾਮਦਾਸ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਨਗਰੀ ਵਸਾਈ, ਉਸ ਵਕਤ 52 ਤੋਂ ਜ਼ਿਆਦਾ ਕਾਰੀਗਰ ਗੁਰੂ ਰਾਮਦਾਸ ਮਹਾਰਾਜ ਸਾਹਿਬ ਜੀ ਨੇ ਇਸ ਪਾਵਨ ਸ਼ਹਿਰ ਦੇ ਵਿੱਚ ਲਿਆਂਦੇ। 52 ਤੋਂ ਵੱਧ ਕਾਰੀਗਰ ਇੱਥੇ ਮਹਾਰਾਜ ਨੇ ਵਸਾਏ। ਤੇ ਸਾਧ ਸੰਗਤ ਜੀ, ਬੜੇ ਲੋਕ, ਕੋਈ ਲੁਹਾਰ ਆਇਆ, ਕੋਈ ਤਰਖਾਣ ਆਏ, ਕੋਈ ਵਪਾਰੀ ਆਏ, ਇਦਾਂ ਦੇ ਬੜੇ ਲੋਕ ਮਹਾਰਾਜ ਸਾਹਿਬ ਜੀ ਨੇ ਇੱਥੇ ਵਸਾਏ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਤੇ। ਦੂਰ ਦੂਰ ਤੱਕ ਸਿੱਖ ਸੰਗਤਾਂ ਨੂੰ ਇਸ ਗੱਲ ਦਾ ਸੁਨੇਹਾ ਪੁੱਜਿਆ। ਬੜੇ ਲੋਕ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਵਾਸਤੇ ਵੀ ਆਉਂਦੇ ਤੇ ਬੜੇ ਲੋਕ ਆਪਣੀ ਰੋਜ਼ੀ ਰੋਟੀ ਵਾਸਤੇ ਵੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਤੇ ਆਇਆ ਕਰਦੇ। ਉੱਥੇ ਇੱਕ ਬੜਾ ਜਿਹੜਾ ਗਰੀਬ ਇਨਸਾਨ ਬੜਾ ਰੋਂਦਾ ਹੈ, ਕੁਰਲਾਉਂਦਾ, ਲੋਕਾਂ ਨੂੰ ਕਹਿੰਦਾ ਮੇਰੇ ਤੇ ਗਰੀਬੀ ਬੜੀ ਹੈ, ਮੇਰਾ ਟਾਈਮ ਪਾਸ ਹੀ ਨਹੀਂ ਹੁੰਦਾ, ਮੈਨੂੰ ਦੋ ਟਾਈਮ ਦਾ ਪ੍ਰਸ਼ਾਦਾ ਨਹੀਂ ਮਿਲਦਾ। ਕਿਸੇ ਨੇ ਸੁਣਿਆ, ਉਹਨੇ ਕਿਹਾ ਵੀ ਭਾਈ ਜੇ ਤੂੰ ਆਪਣਾ ਰੁਜ਼ਗਾਰ ਚਾਹੁੰਦਾ ਤੇ ਗੁਰੂ ਰਾਮਦਾਸ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਨਗਰੀ ਵਸਾਈ ਹੈ, ਉੱਥੇ ਜਾਓ। ਉੱਥੇ ਜਾਵੇਂਗਾ ਜਦੋਂ ਤੇ ਤੇਰਾ ਜਿਹੜਾ ਹੈ ਦੁਨੀਆ ਦੇ ਵਿੱਚ ਰਹਿਣ ਸਹਿਣ ਸੌਖਾ ਹੋ ਜਾਏਗਾ। ਉਹਨੇ ਇਸ ਗੱਲ ਨੂੰ ਸੁਣਿਆ, ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਤੇ ਪਹੁੰਚ ਗਿਆ। ਉੱਥੇ ਉਹਨੇ ਕੋਈ ਆਪਣਾ ਥੋੜਾ ਬਹੁਤ ਇੱਧਰ ਉੱਧਰ ਕਰਕੇ ਕੋਈ ਸੌਦਾ ਲੈ ਲਿਆ, ਕੋਈ ਲੂਣ ਮਿਰਚ ਲੈ ਲਏ ਤੇ ਵੇਚਣ ਲੱਗ ਪਿਆ ਬਾਜ਼ਾਰ ਦੇ ਵਿੱਚ, ਜਿੱਥੇ ਹੋਰ ਲੋਕ ਵੀ ਹੱਟੀਆਂ ਲਾ ਕੇ ਬੈਠੇ ਸਨ। ਤੇ ਉਹਨਾਂ ਦੇ ਕੋਲ ਹੀ ਇਹਨੇ ਆਪਣਾ ਜਿਹੜਾ ਹੈ ਆਪਣਾ ਸਮਾਨ ਥੱਲੇ ਹੇਠਾਂ ਦਰੀ ਤੇ ਵਿਛਾ ਕੇ ਰੱਖਿਆ। ਤੇ ਇਹਨੂੰ ਪਹਿਲੇ ਦਿਨ ਕੋਈ ਇੱਕ ਦੋ ਆਨੇ ਬਣੇ, ਇਹ ਬਹੁਤ ਖੁਸ਼ ਹੋਇਆ, ਕਿਉਂਕਿ ਪਹਿਲਾਂ ਤੇ ਹੈ ਹੀ ਕੱਖ ਨਹੀਂ ਸੀ, ਕੁਝ ਨਹੀਂ ਸੀ। ਪਰ ਸਤਿਗੁਰਾਂ ਦੀ ਪਾਵਨ ਧਰਤੀ ਤੇ ਆਇਆ, ਇਹਨੂੰ ਇੱਕ ਦੋ ਆਨਿਆਂ ਦੀ ਵਟਕ ਹੋਈ, ਬੜਾ ਪ੍ਰਸੰਨ ਹੋਇਆ। ਇਦਾਂ ਹੀ ਕੁਝ ਦਿਨ ਬਤੀਤ ਹੋ ਗਏ। ਇੱਕ ਦਿਨ ਬੈਠਾ ਤੇ ਧੰਨ ਗੁਰੂ ਰਾਮਦਾਸ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਮੇਤ ਬਾਬਾ ਬੁੱਢਾ ਸਾਹਿਬ ਜੀ ਦੇ ਹੋਰ ਬੜੇ ਸਿਆਣੇ ਸਿੱਖ ਮਹਾਰਾਜ ਸਾਹਿਬ ਜੀ ਦੇ ਨਾਲ ਜਾ ਰਹੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਸਤਿਗੁਰੂ ਜੀ ਉਹ ਜਦੋਂ ਬਾਜ਼ਾਰ ਦੇ ਵਿੱਚ ਉਹਦੀ ਲੰਘਣ ਲੱਗੇ, ਇਹਦਾ ਧਿਆਨ ਨਹੀਂ ਗਿਆ ਤੇ ਜਿੰਨੇ ਵਪਾਰੀ ਸਨ ਹੋਰ ਵੇਚਣ ਵਾਲੇ ਸੌਦਾ, ਉਹ ਉੱਠ ਖਲੋ ਗਏ। ਸਤਿਗੁਰੂ ਧੰਨ ਗੁਰੂ ਰਾਮਦਾਸ ਸੋਢੀ ਸੁਲਤਾਨ ਜੀ ਦੇ ਅੱਗੇ ਹੱਥ ਜੋੜ ਕੇ ਖਲੋ ਗਏ, ਪਰ ਇਹਦਾ ਧਿਆਨ ਨਹੀਂ ਸੀ। ਜਦੋਂ ਮਹਾਰਾਜ ਲੰਘ ਗਏ, ਪੁੱਛਦਾ ਹੈ, ਕਹਿੰਦਾ ਕੌਣ ਸੀ? ਉਹਨਾਂ ਦੱਸਿਆ ਇਹ ਉਹੀ ਧੰਨ ਗੁਰੂ ਰਾਮਦਾਸ ਜੀ ਨੇ ਜਿਨ੍ਹਾਂ ਦੀ ਬਦੌਲਤ ਅੱਜ ਆਪਾਂ ਇੱਥੇ ਬੈਠੇ ਹਾਂ, ਜਿਨ੍ਹਾਂ ਦੀ ਬਦੌਲਤ ਇਹ ਨਗਰ ਵਸਿਆ ਹੈ, ਧੰਨ ਗੁਰੂ ਰਾਮਦਾਸ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ। ਇਹ ਬਹੁਤ ਮਨ ਦੇ ਵਿੱਚ ਇਹਦੇ ਪਛਤਾਵਾ ਹੋਇਆ, ਕਹਿਣ ਲੱਗਾ ਮੇਰਾ ਤੇ ਧਿਆਨ ਹੀ ਨਹੀਂ ਗਿਆ, ਜੇ ਮੈਨੂੰ ਪਤਾ ਹੁੰਦਾ ਇਹ ਗੁਰੂ ਰਾਮਦਾਸ ਜੀ ਨੇ, ਮੈਂ ਦੋਵੇਂ ਹੱਥ ਜੋੜ ਕੇ ਸਤਿਗੁਰਾਂ ਦੇ ਅੱਗੇ ਡੰਡੌਤ ਕਰਦਾ, ਮਹਾਰਾਜ ਮੈਂ ਤੇ ਭੁੱਖਾ ਮਰਦਾ ਪਿਆ ਸੀ, ਮੈਨੂੰ ਤੇ ਦੋ ਟਾਈਮ ਦਾ ਪ੍ਰਸ਼ਾਦਾ ਨਹੀਂ ਮਿਲਦਾ ਸੀ, ਆਪ ਜੀ ਦੀ ਕਿਰਪਾ ਦੇ ਸਦਕਾ ਮੈਂ ਵੱਟਕ ਵੱਟਣ ਲੱਗ ਪਿਆ, ਦੋ ਪੈਸੇ ਮੈਂ ਕਮਾਉਣ ਲੱਗ ਪਿਆ, ਮਹਾਰਾਜ ਆਪ ਜੀ ਦੀ ਦਇਆ ਹੋਈ।
ਵੇਖੋ ਸ਼ੁਰੂ ਇਹਨੇ ਕੰਮ ਕਿੱਥੋਂ ਕੀਤਾ ਵੀ ਮੈਨੂੰ ਕਿਤੇ ਦੋ ਪ੍ਰਸ਼ਾਦੇ ਮਿਲ ਜਾਣ, ਮੇਰਾ ਰਹਿਣ ਬਸੇਰਾ ਚੰਗਾ ਹੋ ਜੇ। ਜੇ ਸਾਧ ਸੰਗਤ ਜੀ ਅਸੀਂ ਸੱਚਮੁੱਚ ਪਰਮਾਤਮਾ ਵਾਹਿਗੁਰੂ ਦੇ ਨਾਮ ਨੂੰ ਐਵੇਂ ਵੀ ਸਿਮਰੀਏ ਨਾ ਦੁਨਿਆਵੀ ਧੰਦਿਆਂ ਦੇ ਕਰਕੇ ਵੀ, ਫਿਰ ਵੀ ਸਤਿਗੁਰੂ ਸੱਚੇ ਪਾਤਸ਼ਾਹ ਬੇਅੰਤ ਬਖਸ਼ਿਸ਼ਾਂ ਕਰਦੇ ਹਨ। ਜਿਵੇਂ ਮਹਾਰਾਜ ਸਾਹਿਬ ਦੀ ਪਾਵਨ ਬਾਣੀ ਦਾ ਬਚਨ ਆ ਕਿ ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਪ੍ਰਮਾਤਮਾ ਦਾ ਨਾਮ ਜਪ, ਦੋ ਤਰੀਕਿਆਂ ਦੇ ਨਾਲ ਜਪ ਲੈ, ਭਾਵੇਂ ਜਿਵੇਂ ਭਗਤ ਧਰੂ ਨੇ ਜਪਿਆ ਜਾਂ ਫਿਰ ਐਵੇਂ ਜਪ ਜਿਵੇਂ ਪ੍ਰਹਿਲਾਦ ਜੀ ਨੇ ਜਪਿਆ। ਭਗਤ ਧਰੂ ਜੀ ਨੇ ਨਾਮ ਕਿਵੇਂ ਜਪਿਆ ਸਾਧ ਸੰਗਤ ਜੀ? ਕਿਸੇ ਕਾਰਜ ਨੂੰ ਵਿਸ਼ੇਸ਼ ਰੱਖ ਕਰਕੇ। ਜਦੋਂ ਮਤਰੇਈ ਮਾਂ ਨੇ ਪਿਤਾ ਦੀ ਬੁੱਕਲ ਵਿੱਚੋਂ ਲਾਹ ਦਿੱਤਾ, ਗੋਦ ਵਿੱਚੋਂ ਉਤਾਰ ਦਿੱਤਾ, ਕਹਿ ਦਿੱਤਾ ਵੀ ਜੇ ਪਿਤਾ ਦੀ ਰਾਜੇ ਦੀ ਗੋਦ ਦਾ ਆਨੰਦ ਮਾਣਨਾ ਸੀ ਤੇ ਮੇਰੀ ਕੁੱਖੋਂ ਪੈਦਾ ਹੋਣਾ ਸੀ। ਮਾਤਾ ਕੋਲ ਜਾ ਕੇ ਕਿਹਾ, ਮਾਂ ਇਹ ਕਿਉਂ ਨਹੀਂ ਮੈਨੂੰ ਪਿਤਾ ਦੀ ਗੋਦ ਚੜ੍ਹਨ ਦਿੰਦੇ, ਰਾਜ ਭਾਗ ਦਾ ਆਨੰਦ ਆਪਾਂ ਕਿਉਂ ਨਹੀਂ ਲੈ ਸਕਦੇ? ਉਹਨੇ ਕਿਹਾ, ਪੁੱਤਰਾ ਆਪਣੀ ਭਗਤੀ ਨਹੀਂ ਹੈ। ਤੇ ਮਾਂ ਭਗਤੀ ਕਰਕੇ ਰਾਜ ਮਿਲ ਜੇਗਾ? ਮਾਂ ਕਹਿਣ ਲੱਗੀ, ਹਾਂ ਜੇ ਭਗਤੀ ਕਰੇਗਾ ਰਾਜ ਭਾਗ ਦੀ ਪ੍ਰਾਪਤੀ ਹੋ ਜੇਗੀ। ਰਾਜ ਭਾਗ ਦੀ ਇੱਛਾ ਮਨ ਦੇ ਵਿੱਚ ਲੈ ਕੇ ਭਗਤ ਧਰੂ ਜੀ ਨੇ ਸਾਧ ਸੰਗਤ ਜੀ ਉਸ ਵਕਤ ਨਾਮ ਜਪਿਆ। ਪਰ ਨਾਮ ਜਪਦਿਆਂ ਜਪਦਿਆਂ ਰਾਜ ਭਾਗ ਸਭ ਵਿਸਰ ਗਿਆ, ਪਰਮਾਤਮਾ ਦੀ ਅਭੁੱਲ ਯਾਦ ਮਨ ਦੇ ਵਿੱਚ ਟਿਕ ਗਈ। ਪਰ ਫੇਰ ਵੀ ਉਸ ਵਕਤ 36,000 ਵਰੇ ਭਗਤ ਧਰੂ ਜੀ ਨੇ ਸਾਧ ਸੰਗਤ ਜੀ ਰਾਜ ਕੀਤਾ। ਜਿਹੜੀ ਇੱਛਾ ਨੂੰ ਲੈ ਕੇ ਭਗਤੀ ਕੀਤੀ ਉਹ ਇੱਛਾ ਵੀ ਪੂਰੀ ਹੋਈ ਤੇ ਪਾਵਨ ਗੁਰਬਾਣੀ ਦੇ ਮੁਤਾਬਕ ਅਟਲ ਭਇਓ ਧੂ ਜਾ ਕੇ ਸਿਮਰਨ ਅਰ ਨਿਰਭੈ ਪਦ ਪਾਇਆ ਵਾਲੀ ਪ੍ਰਾਪਤੀ ਵੀ ਸਾਧ ਸੰਗਤ ਜੀ ਹੋ ਗਈ ਭਗਤ ਧਰੂ ਜੀ ਨੂੰ। ਤੇ ਸਤਿਗੁਰੂ ਸੱਚੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਮਹਾਰਾਜ ਜਦੋਂ ਲੰਘ ਗਏ ਤੇ ਮਨ ਵਿੱਚ ਪਛਤਾਉਂਦਾ ਹੈ ਕਿ ਮਹਾਰਾਜ ਸਾਹਿਬ ਦੇ ਦੀਦਾਰ ਨਹੀਂ ਹੋਏ, ਦਰਸ਼ਨ ਨਹੀਂ ਹੋਏ। ਤੇ ਅੱਜ ਵੀ ਜੇ ਕੋਈ ਜਾਵੇ ਧੰਨ ਗੁਰੂ ਰਾਮਦਾਸ ਸਾਹਿਬ ਜੀ ਦੀ ਪਾਵਨ ਨਗਰੀ ਵਿੱਚ, ਉਸ ਪਾਵਨ ਮੁਕੱਦਸ ਅਸਥਾਨਾਂ ਤੇ ਸ਼੍ਰੀ ਹਰਿਮੰਦਰ ਸਾਹਿਬ ਜਾ ਕੇ ਅੱਜ ਵੀ ਸਿੱਖ ਦੋਏ ਕਰ ਜੋੜ ਅਰਦਾਸ ਕਰਦਾ ਹੈ ਕਿ ਸਤਿਗੁਰੂ ਸੱਚੇ ਪਾਤਸ਼ਾਹ ਮੇਰੀਆਂ ਝੋਲੀਆਂ ਭਰ ਦੇ। ਧੰਨ ਗੁਰੂ ਰਾਮਦਾਸ ਅੱਜ ਵੀ ਸਿੱਖ ਨੂੰ ਖਾਲੀ ਹੱਥ ਨਹੀਂ ਮੋੜਦਾ। ਅੱਜ ਵੀ ਜਿਹੜਾ ਭਾਵਨਾ ਦੇ ਨਾਲ ਜਾਂਦਾ ਹੈ, ਧੰਨ ਗੁਰੂ ਰਾਮਦਾਸ ਸੋਢੀ ਸੁਲਤਾਨ ਉਹਦੀਆਂ ਝੋਲੀਆਂ ਭਰ ਕੇ ਤੋਰਦੇ ਨੇ। ਤੇ ਇਦਾਂ ਹੀ ਕੁਝ ਦਿਨ ਬਤੀਤ ਹੋ ਗਏ। ਉਹ ਜਿਹੜਾ ਸੀ ਨਾ ਬੜਾ ਗਰੀਬ ਜਿਹਾ ਇਨਸਾਨ ਤੇ ਜਿਹਦਾ ਨਾਮ ਸੋਮਾ ਇਤਿਹਾਸ ਵਿੱਚ ਆਇਆ, ਉਹ ਭਾਈ ਇੱਕ ਦੋ ਦਿਨ ਬਤੀਤ ਹੋ ਗਏ। ਫੇਰ ਜਦੋਂ ਗੁਰੂ ਰਾਮਦਾਸ ਮਹਾਰਾਜ ਜੀ ਆਏ, ਇਹਨੂੰ ਪਤਾ ਲੱਗਾ ਮਹਾਰਾਜ ਆ ਗਏ, ਪਹਿਲਾਂ ਹੀ ਹੱਥ ਜੋੜ ਕੇ ਇੱਦਾਂ ਖਲੋ ਗਿਆ। ਸਤਿਗੁਰੂ ਸੱਚੇ ਪਾਤਸ਼ਾਹ ਸਾਰਿਆਂ ਦੇ ਕੰਮਕਾਰ ਵੇਖਦੇ ਜਾਂਦੇ ਆ, ਆਪਣੀ ਮਿਹਰ ਸਾਰਿਆਂ ਤੇ ਕਰਦੇ ਜਾਂਦੇ ਹਨ, ਆਪਣੀ ਨਿਆਮਤ ਗੁਰੂ ਰਾਮਦਾਸ ਜੀ ਕਰ ਰਹੇ ਨੇ। ਤੇ ਇਹ ਇਦਾਂ ਹੱਥ ਜੋੜ ਕੇ ਮਹਾਰਾਜ ਸਾਹਿਬ ਜੀ ਦੇ ਦਰਸ਼ਨ ਕਰ ਰਿਹਾ ਹੈ। ਹੋਰ ਕਿਸੇ ਕੋਲ ਨਹੀਂ ਮਹਾਰਾਜ ਖੜੇ, ਸਾਰਿਆਂ ਨੂੰ ਵੇਖਦੇ ਆ ਰਹੇ, ਪਰ ਇਸ ਗਰੀਬ ਸਿੱਖ ਦੇ ਕੋਲ ਆ ਕੇ ਖੜ ਗਏ। ਮਹਾਰਾਜ ਸਾਹਿਬ ਜੀ ਖਲੋ ਗਏ। ਮਹਾਰਾਜ ਕਹਿੰਦੇ, ਭਾਈ ਕੀ ਕਰਦਾ ਏ? ਕਹਿੰਦਾ, ਮਹਾਰਾਜ ਇੱਦਾਂ ਆਪਣਾ ਗੁਜ਼ਾਰਾ ਕਰਦਾ, ਥੋੜ੍ਹਾ ਬਹੁਤਾ ਮੇਰੇ ਕੋਲੇ ਥੱਲੇ ਸਮਾਨ ਵਿਛਾਇਆ ਦਰੀ ਤੇ, ਇਹ ਵੇਚ ਦਿੰਦਾ, ਕੋਈ 2-4 ਆਨੇ ਪੈਸੇ ਮੈਨੂੰ ਬਣ ਜਾਂਦੇ ਨੇ, ਉਹਦੇ ਨਾਲ ਗੁਜ਼ਾਰਾ ਕਰਦਾ। ਮਹਾਰਾਜ ਕਹਿੰਦੇ, ਅੱਜ ਕਿੰਨੀ ਵੱਟ ਕੁ ਹੋਈ? ਇਹਨੇ ਇੱਦਾਂ ਕੱਪੜੇ ਹੇਠਾਂ ਆਪਣੇ ਜੋ ਆਨੇ ਸਨ 2-4 ਆਨੇ ਇੱਦਾਂ ਹੱਥ ਤੇ ਉੱਪਰ ਰੱਖ ਕੇ ਤਲੀ ਤੇ ਮਹਾਰਾਜ ਦੇ ਅੱਗੇ ਕਰ ਦਿੱਤੇ। ਕਹਿਣ ਲੱਗਾ, ਮਹਾਰਾਜ ਇੰਨੇ ਕੁ ਹੋਏ। ਮਹਾਰਾਜ ਕਹਿੰਦੇ, ਲਿਆ ਫਿਰ ਇਹ ਜਿਹੜੀ ਤੇਰੀ ਮਾਇਆ ਸੇਵਾ ਵਿੱਚ ਪਾ ਦਈਏ।
ਇਹਦੀ ਸੇਵਾ ਵਿੱਚ ਪਾ ਦਈਏ, ਵੈਸੇ ਤੇ ਅਸੀਂ ਸੇਵਾ ਕਰਦੇ ਨਹੀਂ, ਲਿਆ ਆ ਤੇਰੀ ਮਾਇਆ ਸੇਵਾ ਵਿੱਚ ਪਾ ਦਈਏ। ਇਦਾਂ ਮਹਾਰਾਜ ਨੇ ਲੈ ਲਈ ਮਾਇਆ, ਜਿੰਨੇ ਕੁ ਸਨ ਪੈਸੇ ਉਸ ਵਕਤ। ਤੇ ਇਹਨੇ ਸੋਚਿਆ ਵੀ ਹੋਰ ਤੇ ਕਿਸੇ ਤੋਂ ਪੈਸੇ ਲਏ ਨਹੀਂ, ਮੇਰੇ ਤੋਂ ਲੈ ਲਏ। ਅੱਜ ਵੀ ਅਸੀਂ ਜੇ ਦਾਨ ਕਰੀਏ, ਕਿਤੇ ਪੁੰਨ ਕਰੀਏ, ਕੋਈ ਸਮਾਗਮ ਕਿਤੇ ਹੁੰਦਾ ਹੋਵੇ ਤੇ ਲੋਕ ਕਹਿਣ ਵੀ ਭਾਈ ਪਰਚੀ ਕਟਾ, ਅਸੀਂ ਵੇਖਦੇ ਹਾਂ ਵੀ ਫਲਾਨੇ ਨੇ ਕਿੰਨੇ ਪੈਸੇ ਦਿੱਤੇ, ਉਹਦੇ ਹਿਸਾਬ ਨਾਲ ਪੈਸੇ ਦੇਣੇ। ਕਿਉਂ? ਜੇ ਮੈਂ ਘੱਟ ਦਿੱਤੇ ਤੇ ਮੇਰੀ ਵਾਹ ਵਾਹ ਨਹੀਂ ਹੋਣੀ, ਜੇ ਮੈਂ ਵੱਧ ਦੇ ਤੇ ਮੇਰੀ ਵਾਹ ਵਾਹ ਹੋ ਜਾਣੀ, ਸੰਸਾਰ ਵਿੱਚ ਮੇਰਾ ਜਾਸ ਹੋ ਜਾਏਗਾ, ਲੋਕ ਕਹਿਣਗੇ ਫਲਾਨੇ ਨੇ ਬੜਾ ਦਾਨ ਕੀਤਾ। ਅੱਜ ਵੀ ਅਸੀਂ ਜੇ ਦਾਨ ਪੁੰਨ ਕਰਦੇ ਹਾਂ ਲੋਕਾਂ ਦੀ ਵਡਿਆਈ ਵਾਸਤੇ, ਚਾਰ ਬੰਦੇ ਮੇਰੀ ਸਿਫਤ ਕਰਨ, ਮੇਰੀ ਵਡਿਆਈ ਕਰਨ, ਇਹ ਸਮਝ ਕੇ ਦਾਨ ਕਰਦੇ ਹਾਂ। ਅੱਜ ਵੀ ਅਸੀਂ ਇਦਾਂ ਹੀ ਕਰਦੇ ਹਾਂ। ਤੇ ਉਸ ਨੇ ਵੀ ਵੇਖਿਆ, ਕਹਿਣ ਲੱਗਾ ਹੋਰ ਤੇ ਮਾਇਆ ਲਈ ਨਹੀਂ, ਮੇਰੇ ਤੋਂ ਲੈ ਗਏ ਮਹਾਰਾਜ ਸਾਹਿਬ। ਇਦਾਂ ਸੋਚਿਆ, ਫੇਰ ਬੈਠ ਗਿਆ। ਦੂਸਰਾ ਦਿਨ ਆਇਆ, ਧੰਨ ਗੁਰੂ ਰਾਮਦਾਸ ਜੀ ਫੇਰ ਆਏ। ਫੇਰ ਆ ਕੇ ਮਹਾਰਾਜ ਨੇ ਕਿਹਾ, ਭਾਈ ਅੱਜ ਕਿੰਨੇ ਪੈਸੇ ਹੋ ਗਏ? ਕਹਿਣ ਲੱਗਾ ਮਹਾਰਾਜ ਅੱਜ ਇੰਨੇ ਕੁ ਪੈਸੇ ਹੋਏ। ਮਹਾਰਾਜ ਨੇ ਉਹ ਵੀ ਲੈ ਲਏ। ਮਹਾਰਾਜ ਕਹਿੰਦੇ ਇਹ ਵੀ ਸੇਵਾ ਵਿੱਚ ਪਾ ਦੇ। ਤੀਸਰਾ ਦਿਨ ਇਦਾਂ ਹੀ ਮਹਾਰਾਜ ਨੇ 2-3 ਦਿਨ ਕੀਤਾ। ਜਦੋਂ ਚੌਥੇ ਦਿਨ ਧੰਨ ਗੁਰੂ ਰਾਮਦਾਸ ਮਹਾਰਾਜ ਆਏ, ਇਹਨੂੰ ਕਹਿਣ ਲੱਗੇ ਭਾਈ ਅੱਜ ਕਿੰਨੀ ਵੱਟਕ ਹੋ ਗਈ? ਕਹਿਣ ਲੱਗਾ ਮਹਾਰਾਜ ਸੋਢੀ ਸੁਲਤਾਨ ਗੁਰੂ ਰਾਮਦਾਸ ਜੀ, ਅੱਜ ਨਾ ਤੇ ਮੇਰੇ ਬੋਝੇ ਵਿੱਚ ਕੁਝ ਹੈ ਤੇ ਨਾ ਮੇਰੇ ਕੋਲ ਵੇਚਣ ਵਾਸਤੇ ਕੋਈ ਸੌਦਾ ਹੈ, ਅੱਜ ਤੇ ਕੁਝ ਵੀ ਨਹੀਂ ਮਹਾਰਾਜ, ਕਿਉਂਕਿ ਜਿਹੜੇ ਪੈਸੇ ਆਪ ਜੀ ਨੂੰ ਸੇਵਾ ਵਿੱਚ ਦੇ ਦਿੱਤੇ ਮਹਾਰਾਜ, ਉਹ ਪੈਸਿਆਂ ਦਾ ਮੈਂ ਸੌਦਾ ਲੈ ਕੇ ਆਉਣਾ ਸੀ, ਉਹ ਆਪ ਜੀ ਨੂੰ ਦੇ ਦਿੱਤੇ, ਹੁਣ ਤੇ ਸੌਦਾ ਵੀ ਨਹੀਂ ਹੈ, ਹੁਣ ਮੇਰੇ ਬੋਝੇ ਵਿੱਚ ਵੀ ਕੱਖ ਨਹੀਂ। ਧੰਨ ਗੁਰੂ ਰਾਮਦਾਸ ਸੋਢੀ ਸੁਲਤਾਨ ਸਤਿਗੁਰੂ ਸੱਚੇ ਪਾਤਸ਼ਾਹ ਕਹਿਣ ਲੱਗੇ ਭਾਈ ਤੇਰਾ ਨਾਂ ਕੀ ਹੈ? ਪਹਿਲੇ ਦਿਨ ਨਹੀਂ ਨਾਂ ਪੁੱਛਿਆ, ਦੂਸਰੇ ਦਿਨ ਨਹੀਂ ਨਾਂ ਪੁੱਛਿਆ, ਤੀਸਰੇ ਦਿਨ ਨਹੀਂ ਨਾਮ ਪੁੱਛਿਆ, ਚੌਥੇ ਦਿਨ ਜਦੋਂ ਕੁਝ ਵੀ ਕੋਲ ਨਹੀਂ, ਮਹਾਰਾਜ ਕਹਿੰਦੇ ਤੇਰਾ ਨਾਮ ਕੀ ਹੈ? ਜਦੋਂ ਅਸੀਂ ਮੈਂ ਮੇਰੀ ਕਰਾਂਗੇ ਨਾ, ਮੈਂ ਕੀਤਾ ਮੇਰਾ ਹੈ, ਉਦੋਂ ਸਤਿਗੁਰੂ ਸਾਨੂੰ ਕੱਖ ਨਹੀਂ ਜਾਣਦੇ। ਜਦੋਂ ਅਸੀਂ ਕਹਿੰਦੇ ਆ ਤੇਰਾ ਤੁਝ ਕੋ ਸੌਂਪ ਤੇ ਕਿਆ ਲੱਗਿਆ ਮੇਰਾ, ਜਦੋਂ ਅਸੀਂ ਕਹਿੰਦੇ ਮੇਰਾ ਤੇ ਹੈ ਹੀ ਕੱਖ ਨਹੀਂ ਮਹਾਰਾਜ, ਜੋ ਹੈ ਤੁਹਾਡਾ ਦਿੱਤਾ ਹੋਇਆ ਹੈ, ਉਦੋਂ ਸਤਿਗੁਰੂ ਸਾਨੂੰ ਕਿਸੇ ਅੱਖਰ ਵਿੱਚ ਲੈ ਆਉਂਦੇ ਨੇ, ਕਿਸੇ ਨਾਵਾਂ ਵਿੱਚ ਸਾਡੀ ਗਿਣਤੀ ਹੋ ਜਾਂਦੀ ਹੈ। ਜਦੋਂ ਅਸੀਂ ਕਹਿੰਦੇ ਆ ਕਿਆ ਹਮ ਕੀਆ ਨਾ, ਨਾ ਹਮ ਕੀਆ ਨਾ ਕਰੇਂਗੇ ਨਾ ਕਰ ਸਕੈ ਸਰੀਰ, ਜੋ ਕਿਛ ਕੀਆ ਸੋ ਹਰ ਕੀਆ ਭਇਓ ਕਬੀਰ ਕਬੀਰ, ਉਦੋਂ ਅਸੀਂ ਕਿਸੇ ਗਿਣਤੀ ਵਿੱਚ ਆ ਜਾਂਦੇ ਹਾਂ। ਤੇ ਮਹਾਰਾਜ ਸਾਹਿਬ ਕਹਿਣ ਲੱਗੇ ਤੇਰਾ ਨਾਂ ਕੀ ਹੈ? ਕਹਿੰਦਾ ਮਹਾਰਾਜ ਮੇਰਾ ਨਾਮ ਸੋਮਾ, ਮੈਂ ਗਰੀਬ ਜਿਹਾ ਸਿੱਖ ਹਾਂ। ਮਹਾਰਾਜ ਕਹਿਣ ਲੱਗੇ ਤੂੰ ਗਰੀਬ ਨਹੀਂ, ਤੂੰ ਤੇ ਭਾਈ ਸੋਮਾ ਸ਼ਾਹ ਹੈ, ਸ਼ਾਹਾਂ ਦਾ ਸ਼ਾਹ ਬੇਪਰਵਾਹ। ਧੰਨ ਗੁਰੂ ਰਾਮਦਾਸ ਜੀ ਨੇ ਇਦਾਂ ਬਚਨ ਕੀਤੇ। ਅੱਜ ਵੀ ਉਸ ਸੋਮੇ ਦੇ ਆਉਣ ਵਾਲੀ ਪੀੜ੍ਹੀ ਸੀ ਜਿਹੜੀ, ਉਹ ਅੱਜ ਵੀ ਉਹ ਭਾਈ ਸੋਮੇ ਦੀ ਪੀੜ੍ਹੀ ਚੱਲਦੀ ਹੈ। ਦਿੱਲੀ ਵਿੱਚ ਵੀ ਰਹਿੰਦੇ ਨੇ ਤੇ ਬਾਹਰ ਮੁਲਕਾਂ ਵਿੱਚ ਵੀ ਉਹਦੇ ਜਿਹੜੇ ਨੇ ਅੱਗੇ ਪੀੜ੍ਹੀਦਾਰ ਲੋਕ ਰਹਿੰਦੇ ਹਨ। ਐਸੀ ਕਿਰਪਾ ਗੁਰੂ ਰਾਮਦਾਸ ਮਹਾਰਾਜ ਸਾਹਿਬ ਨੇ ਕੀਤੀ। ਜਿਹੜਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਤੇ ਆਸ ਲਾਉਂਦਾ ਹੈ, ਜਿਹੜਾ ਧੰਨ ਗੁਰੂ ਰਾਮਦਾਸ ਸਤਿਗੁਰੂ ਸੱਚੇ ਪਾਤਸ਼ਾਹ ਨੂੰ, ਗੁਰੂ ਸਾਹਿਬ ਜੀ ਨੂੰ ਆਪਣੀ ਬਾਂਹ ਫੜਾਉਂਦਾ ਹੈ, ਮਹਾਰਾਜ ਸਾਹਿਬ ਜੀ ਦਾ ਆਸਰਾ ਤੱਕ ਲੈਂਦਾ ਹੈ, ਉਹਦਾ ਗੁਰੂ ਸਾਹਿਬ ਲੋਕ ਤੇ ਪਰਲੋਕ ਰੱਖ ਲੈਂਦੇ ਨੇ।